ਹਾਂਜੀ ਸੋਹਣਿਓ, ਜਿਹੜਾ ਤੁਸੀਂ ਆ ਮੇਰੇ ਪਿੱਛੇ ਕਿਲ੍ਹਾ ਵੇਖਦੇ ਪਏ, ਜਿਹੜਾ 1735 ਸਾਲ ਹੋ ਗਏ ਨੇ ਇਸ ਕਿਲ੍ਹੇ ਨੂੰ ਬਣੇ ਨੂੰ। ਤੇ ਬਾਕੀ ਤੁਸੀਂ ਆਂਦੀਆਂ ਕੰਧਾਂ ਵੇਖੋ, ਆਹ ਜਿਹੜੇ ਮੀਨਾਰ ਤੁਸੀਂ ਵੇਖਦੇ ਪਏ ਜਿਹੜਾ 1, 2, 3, 4, 5, 6, 7, ਤੇ ਐਵੇਂ ਦੇ ਮੀਨਾਰ ਬੜੇ ਖੜੇ ਨੇ। ਇਹ ਮੀਨਾਰਾਂ ਦੀ ਉਚਾਈ ਹੈਗੀ 45 ਫੁੱਟ। ਤੁਸੀਂ ਦੇਖੋ, 45 ਫੁੱਟ ਤਾਂਹ ਨੂੰ ਮੀਨਾਰ ਬਣਾਏ ਗਏ ਨੇ ਤੇ ਕਿੰਨੇ ਕਿੰਨੇ ਚੌੜੇ ਬਣਾਏ ਗਏ। ਤੇ ਛੋਟੀ ਇੱਟ ਦਾ ਤਿਆਰ ਕੀਤਾ ਗਿਆ, ਨਾਨਕਸ਼ਾਹੀ ਇੱਟ ਦਾ ਇਹ ਤਿਆਰ ਕੀਤਾ ਗਿਆ। ਵਰਲਡ ਦਾ ਇੱਕ ਸਾਰਿਆਂ ਤੋਂ ਲਾਰਜੈਸਟ ਕਿਲ੍ਹਾ ਸੀਗਾ, ਯਾਨੀ ਕਿ ਪਾਵਰਫੁਲ ਕਿਲ੍ਹਾ ਸੀਗਾ। ਇਹਦੇ ਤੇ ਤੋਪ ਵੀ ਅਸਰ ਨਹੀਂ ਸੀ ਕਰਦੀ, ਵੀ ਐਵੇਂ ਦਾ ਕਿਲ੍ਹਾ ਬਣਾਇਆ ਸੀਗਾ। ਖੈਰ, ਉਦੋਂ ਤੋਪ ਦਾ ਅਜੇ ਵਿਸਤਾਰ ਨਹੀਂ ਸੀ ਹੋਇਆ, ਪਰ ਫਿਰ ਵੀ ਕਹਿੰਦੇ ਵੀ ਇਹਨੂੰ ਤੋਪ ਵੀ ਅਸਰ ਨਹੀਂ ਸੀ ਕਰ ਸਕਦੀ। ਤੇ ਆਹ ਜਿਹੜੀ ਤੁਸੀਂ ਇੱਧਰ ਵੇਖਦੇ ਪਏ ਜੇ, ਇਹ ਕਿਲ੍ਹੇ ਦੀ ਮੇਨ ਐਂਟਰੀ। ਹੁਣ ਆਪਾਂ ਇੱਧਰ ਦੀ ਅੰਦਰ ਜਾਵਾਂਗੇ ਤੇ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਵੀ ਇਹਦਾ। ਸੋਹਣਿਓ, ਆਹ ਵੇਖੋ ਤੁਸੀਂ ਆਲੀਸ਼ਾਨ ਗੇਟ ਵੇਖੋ, ਜਿਹਨੂੰ ਕਿੱਲ ਵੀ ਲੱਗੇ ਨੇ, 6-6 ਇੰਚ ਦੇ ਕਿੱਲ ਦਿਸਦੇ ਪਏ ਨੇ ਮੈਨੂੰ ਇੱਥੋਂ, ਕਿ ਜ਼ਿਆਦਾ ਵੀ ਹੋ ਸਕਦਾ, ਪਰ ਵੇਖੋ ਕਿੰਨੇ ਤਿੱਖੇ ਨੇ। ਤੇ ਕਾਹਦੇ ਵਾਸਤੇ ਉਦੋਂ ਤਿਆਰ ਕੀਤੇ ਗਏ ਸੀਗੇ? ਕਿਸੇ ਹਾਥੀ ਦੀ ਟੱਕਰ, ਕਿਉਂਕਿ ਹਾਥੀ ਉਦੋਂ ਬੜੇ ਵੱਡੇ ਵੱਡੇ ਹੁੰਦੇ ਸੀਗੇ, ਹੁਣ ਵੀ ਬੜੇ ਵੱਡੇ ਵੱਡੇ ਨੇ। ਤੇ ਇਸ ਕਰਕੇ ਇਹ ਗੇਟ ਦੇ ਅੱਗੇ ਕਿੱਲ ਲਾਏ ਜਾਂਦੇ ਸੀਗੇ, ਜਿਹਦੇ ਨਾਲ ਜਿਹੜੇ ਹਾਥੀ ਦੀ ਟੱਕਰ ਮਰੇ ਤੇ ਇਸ ਗੇਟ ਨੂੰ ਨਾ ਨੁਕਸਾਨ ਹੋਵੇ, ਹਾਥੀ ਨੂੰ ਹੋ ਜੇ। ਤੇ ਤੁਸੀਂ ਦੇਖੋ ਵੀ ਕਿੰਨਾ ਵੱਡਾ ਯਾਰ ਗੇਟ। ਇਹ ਗੇਟ ਦੀ ਉਚਾਈ ਮੇਰੇ ਹਿਸਾਬ ਨਾਲ 20 ਫੁੱਟ ਹੋਣਾ ਉੱਚਾ। ਤੇ ਆਜੋ ਹੁਣ ਆਪਾਂ ਅੰਦਰ ਵੀ ਤੁਹਾਨੂੰ ਸਾਰੇ ਇਸ ਕਿਲ੍ਹੇ ਬਾਰੇ ਦੱਸਾਂਗੇ ਕਿ ਕਿੰਨੇ ਜਿਹੜੇ ਲੱਕੜ ਦੇ ਬਾਲੇ ਲਾ ਕੇ ਤੇ ਕਿੰਨੇ ਜਿਹੜੇ ਬਰੰਚੀ ਵਾਲੇ ਕਿੱਲ ਲੱਗੇ ਨੇ। ਹਾਂ, ਤੇ ਉਹ ਦੂਜੇ ਨੰਬਰ ਤੇ ਉਹ ਵੇਖੋ ਵੀ ਚਰਾਂਡੇ ਜਿਹੜੇ, ਜਿਨ੍ਹਾਂ ਦੇ ਵਿੱਚ ਯਾਨੀ ਕਿ ਬਹਿਰੇ, ਜਿਹੜੇ ਗੇਟ ਦੇ ਬਹਿਰੇ ਫਸਾਏ ਹੋਏ ਪੱਥਰ ਦੇ ਵਿੱਚ। ਤੇ ਆਇਓ ਯਾਰ, ਜੇ ਅੱਜ ਤੋਂ ਆਪਾਂ 225ਵੀਂ ਸਦੀ ਦੀ ਗੱਲ ਕਰੀਏ ਤਾਂ ਉਦੋਂ ਇੰਨੇ ਇੰਸਟਰੂਮੈਂਟ ਵੀ ਨਹੀਂ ਸੀ ਹੁੰਦੇ ਸੀਗੇ, ਕਿਉਂਕਿ ਛੈਣੀ, ਹਥੌੜੀ ਤੇ ਆਮ ਜਿਹੜੇ ਛੋਟੇ-ਮੋਟੇ ਇੰਸਟਰੂਮੈਂਟ ਸੀ, ਉਹਨਾਂ ਨਾਲ ਹੀ ਕਿਲ੍ਹਾ ਤਿਆਰ ਕੀਤਾ ਗਿਆ। ਤੇ ਆਹ ਜਿਹੜੀ ਇੱਟ ਤੁਸੀਂ ਵੇਖਦੇ ਪਏ ਜੇ, ਇਹ ਹੈਗੀ ਨਾਨਕਸ਼ਾਹੀ ਇੱਟ। ਤੇ ਮੈਨੂੰ ਪੱਕਾ ਕਨਫਰਮ ਹੀ ਨਹੀਂ ਵੀ ਇਹ ਨਾਨਕਸ਼ਾਹੀ ਇੱਟ ਹੋਵੇ, ਕਿਉਂਕਿ 220ਵੀਂ ਸਦੀ ਦੇ ਵਿੱਚ ਇਹ ਤਿਆਰ ਹੋਇਆ ਕਿਲ੍ਹਾ। ਤੇ ਚੂਨੇ ਪੱਥਰ ਦੀ ਚਿਣਾਈ ਹੋਈ ਵਾ, ਬਾਹਰ ਇਹਨੂੰ ਚੂਨਾ ਪੱਥਰ ਲਾਇਆ ਗਿਆ ਤੇ ਵਿੱਚ ਜਿਹੜੀ ਚਿਣਾਈ ਹੋਈ ਉਹ ਮਿੱਟੀ ਦੀ ਹੋਈ ਆ। ਅੱਜ ਆਪਾਂ ਤੁਹਾਨੂੰ ਆ ਜਿਹੜਾ 1735 ਸਾਲਾਂ ਦਾ ਪੁਰਾਣਾ ਕਿਲ੍ਹੇ ਦੇ ਦਰਸ਼ਨ ਕਰਾਉਣ ਲੱਗੇ, ਜਿਹੜਾ ਕਿ ਰਾਜਸਥਾਨ ਦੇ ਵਿੱਚ ਹੈ ਹਨੂਮਾਨਗੜ੍ਹ। ਵੇਖੋ ਸੋਹਣਿਓ, ਕਿੰਨਾ ਵੱਡਾ ਯਾਰ ਕਿਲ੍ਹਾ ਬਣਾਇਆ ਗਿਆ। ਤੇ ਜਿਹੜੇ ਤੁਸੀਂ ਆਹ ਟੇਪਰ ਵੇਖਦੇ ਪਏ ਜੀ ਨਾ ਥੱਲੇ, ਇਹ ਆਮ ਕਰਕੇ ਯਾਰ ਐਵੇਂ ਦੀ ਜਿਹੜੀ ਟੇਪਰ ਏ, ਉਹ ਡੂੰਘਾਈ ਦੇ ਵਿੱਚ ਇਸ ਕਰਕੇ ਬਣਾਈ ਜਾਂਦੀ ਸੀ ਕਿ ਜਦੋਂ ਕੋਈ ਦੁਸ਼ਮਣ ਕਿਲ੍ਹੇ ਤੇ ਹਮਲਾ ਕਰਦਾ ਤਾਂ ਉਹਦੇ ਜਿਹੜੇ ਆਉਣ ਦੀ ਆਵਾਜ਼ ਏ, ਉਹ ਅਗਾਂਹ ਕਿਲ੍ਹੇ ਤੱਕ ਪਹੁੰਚ ਸਕੇ, ਜਿਹੜੇ ਕਿਲ੍ਹੇ ਦੇ ਸੈਨਾਪਤੀ ਜਰਨੈਲ ਉਹਨਾਂ ਤੱਕ ਪਹੁੰਚ ਸਕੇ, ਤਾਂ ਜਿਹੜੇ ਜਰਨੈਲ ਏ, ਸੈਨਾ ਉਹ ਚੁਕੰਨੀ ਹੋ ਜੇ ਤੇ ਹਮਲਾ ਕਰਨ ਲਈ ਤਿਆਰ ਹੋ ਜੇ। ਸਾਡੇ ਸਾਹਮਣੇ ਹੈ ਦੂਜਾ ਗੇਟ। ਜਿਹੜਾ ਦੂਜਾ ਗੇਟ ਹੈ, ਇਹ ਵੀ ਉਵੇਂ ਦਾ ਵਿਸ਼ਾਲ ਹੀ ਗੇਟ ਹੈ, ਬੜਾ ਤਗੜਾ ਗੇਟ ਹੈ। ਆਇਓ ਤੇ ਆਹ ਵੀ ਵੇਖੋ ਵੀ ਇਹਨੂੰ ਵੀ ਯਾਰ ਕਿੱਲ ਲਾਏ ਗਏ ਨੇ। ਤੇ ਆਹ ਜਿਹੜੇ ਤੁਸੀਂ ਵੇਖਦੇ ਪਏ ਜੇ ਨਾ, 7-7, 8-8 ਇੰਚੀ ਦੇ ਜਿਹੜੇ ਲੰਮੇ ਤਿੱਖੇ ਕਿੱਲ ਦਿਖਦੇ ਪਏ ਨੇ ਨਾ, ਇਹ ਵੀ ਮੇਨ ਇਹਨਾਂ ਦਾ ਲਾਉਣ ਦਾ ਮਕਸਦ ਇਹੀ ਹੈ ਵੀ ਹਾਥੀਆਂ ਦੀ ਟੱਕਰ ਦੇ ਨਾਲ ਇਹਨੂੰ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਯਾਰ ਉਦੋਂ ਜਦੋਂ ਐਵੇਂ ਦੇ ਕਿਲ੍ਹੇ ਬਣਾਏ ਜਾਂਦੇ ਸੀਗੇ, ਉਦੋਂ ਜ਼ਿਆਦਾਤਰ ਲੜਾਈਆਂ ਦਾ ਸੀਗਾ ਮਾਹੌਲ ਚੌਲ, ਵੀ ਲੜਾਈ ਉਦੋਂ ਲੱਗਦੀ ਰਹਿੰਦੀ ਸੀਗੀ ਆਮ ਕਰਕੇ। ਇਸ ਕਰਕੇ ਜਿਹੜੇ ਕਿਲ੍ਹਿਆਂ ਦੇ ਦਰਵਾਜ਼ੇ ਨੇ ਉਹ ਵੀ ਵੱਡੇ ਵੱਡੇ ਰੱਖੇ ਜਾਂਦੇ ਸੀਗੇ ਤੇ ਉਹਨਾਂ ਦੇ ਨਾਲ ਕਿੱਲ ਲਾਏ ਜਾਂਦੇ ਸੀਗੇ। ਤੇ ਇਹ ਦੂਸਰੇ ਨੰਬਰ ਤੇ ਜਿਹੜੇ ਕਿਲ੍ਹੇ ਬਣਾਏ ਜਾਂਦੇ ਸੀਗੇ, ਉਹ 35-35, 40-40 ਫੁੱਟ ਉੱਚੇ ਬਣਾਏ ਜਾਂਦੇ ਸੀਗੇ ਆਮ ਧਰਤੀ ਦੇ ਲੈਵਲ ਨਾਲੋਂ, ਤਾਂ ਜਿਹੜਾ ਦੁਸ਼ਮਣ ਆਉਂਦਾ ਪਿਆ ਵੀ ਉਹਦੀ ਖਬਰ ਲੱਗ ਸਕੇ ਤੇ ਉਹਦੇ ਤੇ ਨਿਸ਼ਾਨਾ ਨਾ ਜਿਹੜਾ ਐ ਚੰਗੀ ਤਰ੍ਹਾਂ ਲੱਗ ਸਕੇ। ਯਾਰ ਆਮ ਉਦੋਂ ਜਿਹੜੇ ਸਿਪਾਹੀ ਹੁੰਦੇ ਸੀਗੇ, ਉਹਨਾਂ ਦਾ ਅਸਲਾ ਉਸਲਾ ਵਗੈਰਾ ਰੱਖਣ ਵਾਸਤੇ ਤੇ ਇਸ ਗੇਟ ਤੇ ਪਹਿਰਾ ਲਾਉਣ ਵਾਸਤੇ ਉਦੋਂ ਤਦ ਕਰਕੇ ਬਾਹਰ ਦੇ ਵਿੱਚ ਇਹ ਜਿਹੜੇ ਕਮਰੇ ਛੋਟੇ ਛੋਟੇ ਜਿਹੇ ਇਹ ਬਣਾਏ ਜਾਂਦੇ ਸੀ, ਸੁਰੰਗਾਂ ਜਿਹਨੂੰ ਕਹਿ ਦਿੰਦੇ। ਇੱਧਰ ਆਹ ਵੇਖੋ, ਪਿਆ ਅੰਧੇਰੇ ਮੇਂ ਭੂਲ ਭੁਲਈਆ ਹੋਈ ਪਈ ਏ। ਦਿਸਦਾ ਪਿਆ ਕੁਝ? ਪਿੱਛੇ ਐਵੇਂ ਕੋਈ ਸੱਪ ਸੁੱਪ ਨਿਕਲ ਆਵੇਗਾ। ਮਿੱਤਰੋ, ਆਹ ਬਣਿਆ ਆਲਾ, ਜਿਹੜਾ ਮੁਗਲੀ ਆਲਾ। ਇਵੇਂ ਦੇ ਜਿਹੜੇ ਆਲੇ ਨੇ ਆਮ ਤੌਰ ਤੇ ਬੜੇ ਮੈਂ ਵੇਖੇ ਨੇ ਤੇ ਤੁਹਾਨੂੰ ਵੀ ਵਿਖਾਏ ਨੇ ਵੀ ਆਮ ਤੌਰ ਤੇ ਮਹਿਲਾਂ ਦੇ ਵਿੱਚ ਜਾਂ ਹਵੇਲੀਆਂ ਦੇ ਵਿੱਚ ਇਵੇਂ ਦੇ ਆਲੇ ਬਣਾਏ ਜਾਂਦੇ ਸੀ, ਕਿਉਂਕਿ ਯਾਰ ਬੜਾ ਪਸੰਦ ਕਰਦੇ ਸੀਗੇ ਇਵੇਂ ਦੇ ਆਲਾ, ਤੇ ਹਾਲੇ ਤੱਕ ਵੀ ਇਵੇਂ ਦੇ ਆਲੇ ਜਿਹੜੇ ਪਸੰਦ ਕਰਦੇ ਨੇ, ਸੋਹਣੇ ਲੱਗਦੇ ਯਾਰ ਬਣੇ। ਹਾਲਾਂਕਿ ਇਹਨੂੰ ਰੈਨੋਵੇਟ ਕੀਤਾ ਦੁਬਾਰਾ, ਬਟ ਜਿਹੜੇ ਮੀਨਾਰ ਤੁਹਾਨੂੰ ਵਿਖਾਏ ਸੀਗੇ, ਉਹਨਾਂ ਦੀ ਹਾਈਟ ਹੈਗੀ 45 ਫੁੱਟ ਤੇ ਇਹਨਾਂ ਦੀ ਹਾਈਟ ਹੋ ਸਕਦੀ ਮੇਰੇ ਹਿਸਾਬ ਨਾਲ 35 ਫੁੱਟ ਹੋਣਾ ਉੱਚਾ। ਤੇ ਇਹਨੂੰ ਗੋਥਿਕ ਸਟਾਈਲ ਦੀ ਛੱਤ ਪਾਈ ਗਈ, ਯਾਨੀ ਕਿ ਗੋਲ, ਥੱਲੋਂ ਵੇਖੀਏ ਗੋਲ ਤੇ ਉੱਤੋਂ ਜਿਹੜਾ ਇਹਦਾ ਢਿੱਡ ਜਿਹਾ ਨਿਕਲਿਆ ਹੁੰਦਾ। ਤੇ ਸੋਹਣੇ ਜਿਹੜਾ ਆਹ ਤੁਸੀਂ ਹੁਣ ਵੇਖਦੇ ਪਏ ਜੀ ਨਾ, ਕਿਉਂਕਿ ਹੁਣ ਤਾਂ ਕਰਤਾ ਵਾ ਰੈਨੋਵੇਟ, ਤੇ ਰੈਨੋਵੇਟ ਕਰਨ ਤੋਂ ਪਹਿਲਾਂ ਇੱਥੇ ਪੇਂਟਿੰਗ ਕੀਤੀ ਜਾਂਦੀ ਸੀਗੀ, ਪੇਂਟਿੰਗ ਕੀਤੀ ਹੋਵੇਗੀ ਪੱਕਾ 100%। ਤੇ ਇੱਥੇ ਕਲਾਕਾਰੀ ਕੀਤੀ, ਫੁੱਲ ਬੂਟੀਆਂ ਪਾਏ ਗਏ। ਹੋ ਸਕਦਾ ਵੀ ਕੋਈ ਜਿਹੜੇ ਕੁਰਾਨ ਸ਼ਰੀਫ ਹੈ ਉਹਦੀਆਂ ਆਇਤਾਂ ਵੀ ਇਸ ਜਗ੍ਹਾ ਤੇ ਇਸ ਆਲੇ ਦੇ ਵਿੱਚ ਲਿਖੀਆਂ ਗਈਆਂ ਹੋਣ। ਪਰ ਹੁਣ ਤਾਂ ਰੈਨੋਵੇਟ ਕਰਤਾ, ਹੁਣ ਸਾਰਾ ਮਟੇ ਮਟੂ ਦਿੱਤਾ ਤੇ ਹੁਣ ਉਹ ਚੀਜ਼ਾਂ ਨਹੀਂ ਦਿਸਦੀਆਂ ਪਈਆਂ ਜਿਹੜਾ ਓਰੀਜਨਲ ਸੀਗਾ। ਹੁਣ ਰੈਨੋਵੇਟ ਕੀਤਾ ਤਦ ਕਰਕੇ ਥੋੜ੍ਹੀ ਜਿਹੀ ਬਦਲ ਗਈ ਇਹਦੀ ਲੁੱਕ। ਆਇਓ ਤੇ ਆਹ ਵੇਖੋ ਤੁਸੀਂ, ਆਹ ਵੇਖੋ ਸੋਹਣਿਓ, ਜਾਂ ਹੋ ਸਕਦਾ ਵੀ ਆਹ ਵੇਖੋ ਵੀ ਜਾਂ ਤਾਂ ਰਾਜਸਥਾਨੀ ਭਾਸ਼ਾ ਦੇ ਵਿੱਚ ਕੁਝ ਲਿਖਿਆ ਹੈ ਨਾ।
ਰਾਜਸਥਾਨੀ ਭਾਸ਼ਾ ਜੀ।
ਹਾਂ, ਕਿਲ੍ਹੇ ਦਾ ਨਾਂ ਹੋ ਸਕਦਾ ਵੀ ਲਿਖਿਆ ਹੋਵੇ। ਬਹੁਤ ਵੱਡਾ ਕਿਲ੍ਹਾ ਯਾਰ, ਮੈਨੂੰ ਲੱਗਦਾ ਜਿੱਥੋਂ ਤੱਕ ਇਹ 500-600 ਕਿੱਲਿਆਂ ਦੇ ਵਿੱਚ ਹੋਵੇਗਾ।
ਚਲੋ।
ਆਇਓ ਮਿੱਤਰੋ, ਇਹ ਯਾਰ ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਕਿਹਾ ਨਾ ਵੀ ਕਿਲ੍ਹਾ ਬਹੁਤ ਵੱਡਾ ਆ। ਇੱਧਰ ਘੁਮਾ ਕੈਮਰਾਮੈਨ ਸਾਹਿਬ, ਇੱਧਰ ਵੇਖੋ, ਵੀ ਯਾਰ ਇਸ ਕਿਲ੍ਹੇ ਦੀਆਂ ਮੀਨਾਰਾਂ ਤੇ ਕੰਧਾਂ ਜਿਹੜੀਆਂ ਚਾਰ ਦੀਵਾਰੀ ਹੋਈ ਨਾ, ਬਸ ਉਹੀ ਇਸ ਟਾਈਮ ਸਹੀ ਸਲਾਮਤ ਖੜ੍ਹੀ। ਖੈਰ, ਆਪਾਂ ਉਹਨੂੰ ਸਹੀ ਸਲਾਮਤ ਵੀ ਨਹੀਂ ਕਹਿ ਸਕਦੇ, ਕਿਉਂਕਿ ਇਹ ਜਿਹੜੇ ਕਿਲ੍ਹੇ ਦੀਆਂ ਕਈ ਮੀਨਾਰਾਂ ਨੇ ਉਹ ਟੁੱਟ ਗਈਆਂ ਤੇ ਕਈ ਮੀਨਾਰਾਂ ਰਿਪੇਅਰ ਵੀ ਕੀਤੀਆਂ, ਰੈਨੋਵੇਟ ਵੀ ਕੀਤੀਆਂ। ਤੇ ਜਿਹੜਾ ਤੁਸੀਂ ਇੱਧਰ ਆ ਸਾਰੇ ਵੇਖਦੇ ਪਏ ਜੇ ਨਾ, ਹੁਣ ਪਹਾੜੀਆਂ ਤੇ ਅਜੇ ਟਿੱਬੇ ਤੇ ਪਹਾੜੀ ਕਿੱਕਰ ਉੱਗੇ ਪਏ ਨੇ। ਇੱਥੇ ਰਾਜੇ ਮਹਾਰਾਜਿਆਂ ਦੇ ਕਮਰੇ ਹੁੰਦੇ ਸੀਗੇ ਤੇ ਇਸ ਟਾਈਮ ਹੁਣ ਉਹਨਾਂ ਦਾ ਤਾਂ ਕੋਈ ਨਾਮ ਨਿਸ਼ਾਨ ਨਹੀਂ ਹੈਗਾ। ਬਸ ਇਹ ਜਿਹੜੀਆਂ ਕਿਲ੍ਹੇ ਦੀਆਂ ਚਾਰੇ ਪਾਸੇ ਦੀਆਂ ਜਿਹੜੀਆਂ ਕੰਧਾਂ ਮੀਨਾਰਾਂ ਉਹੀ ਹੀ ਖੜ੍ਹੀਆਂ ਨੇ ਕੁਝ ਹੱਦ ਤੱਕ। ਤੇ ਆ ਜਾਓ ਫਿਰ ਹੁਣ ਆਪਾਂ ਸਾਰਾ ਤੁਹਾਨੂੰ ਇਹ ਕਿਲ੍ਹਾ ਵਿਖਾ ਦੇਣਾ। ਕਿਲ੍ਹਾ ਬਹੁਤ ਵੱਡਾ ਯਾਰ। ਤੇ ਆਹ ਤੁਸੀਂ ਵੇਖਦੇ ਪਏ ਨਾ ਨਾਲੀਆਂ, ਇਹ ਦੁਸ਼ਮਣ ਤੇ ਹਮਲਾ ਕਰਨ ਵਾਸਤੇ ਹੀ ਬਣਾਈਆਂ ਜਾਂਦੀਆਂ ਸੀਗੀਆਂ ਉਦੋਂ। ਤੇ ਇਹ ਜਿਹੜਾ ਸਾਹਮਣੇ ਦੁਸ਼ਮਣ ਆਉਂਦਾ ਪਿਆ, ਉਹਦੇ ਤੇ ਵਾਰ ਕਰਨ ਵਾਸਤੇ। ਤੇ ਆਹ ਵੇਖੋ ਤੁਸੀਂ, ਆਹ ਥੱਲੇ ਕਰੋ ਕੈਮਰਾਮੈਨ ਸਾਹਿਬ। ਤੇ ਆਹ ਜਿਹੜੇ ਥੱਲੋਂ ਜੇ ਦੁਸ਼ਮਣ ਕੋਈ ਕੰਧ ਤੇ ਚੜ੍ਹ ਕੇ ਕੋਈ ਰੱਸੀ ਰੁੱਸੀ ਪਾਉਂਦਾ, ਹੋਰ ਕੋਈ ਸਾਧਨ ਉੱਤੇ ਆਉਣ ਵਾਸਤੇ ਪਾਉਂਦਾ, ਤੇ ਉਹਦੇ ਤੇ ਨਿਸ਼ਾਨਾ ਲਾਉਣ ਦੇ ਵਿੱਚ ਉਹਨੂੰ ਮਾਰਨ ਵਾਸਤੇ। ਥੋੜ੍ਹਾ ਅੱਗੇ ਕਰ ਦੇ ਯਾਰ। ਆਹ ਵੇਖੋ, ਜਿੱਥੇ ਤੁਹਾਨੂੰ ਧੁੱਪ ਦਿਖਣ ਡਈ ਨਾ, ਇਹ ਉਹ ਚੀਜ਼ ਏ। ਤੇ ਆਹ ਜਿਹੜਾ ਪੱਥਰ, ਇਹਦੇ ਵਿੱਚ ਚੂਨਾ ਪੱਥਰ ਵਰਤਿਆ ਗਿਆ ਯਾਰ। ਜਿਵੇਂ ਜਿਹੜੀਆਂ ਇਹਦੀਆਂ ਤੁਸੀਂ ਚੀਥਾਂ ਵੇਖਦੇ ਪਏ ਜੇ ਨਾ, ਇਹਨਾਂ ਨੂੰ ਬੰਦ ਕਰਨ ਵਾਸਤੇ ਇਹਦੇ 'ਚ ਚੂਨਾ ਪੱਥਰ ਦਾ ਇਹ ਪਾਇਆ ਗਿਆ ਘੋਲ ਤੇ ਅੰਦਰ ਮਿੱਟੀ ਦੀ ਚਿਣਾਈ ਕੀਤੀ ਗਈ। ਮਿੱਟੀ ਅੰਦਰ ਲਾਈ ਤੇ ਬਾਹਰ ਚੂਨੇ ਪੱਥਰ ਨਾਲ ਥੋੜ੍ਹੀ ਥੋੜ੍ਹੀ ਮਲਮੀ ਜਿਹੀ ਟੀਪ ਕੀਤੀ, ਜਿਵੇਂ ਅੱਜ ਦੇ ਜ਼ਮਾਨੇ ਦੇ ਵਿੱਚ ਆਪਾਂ ਕਰ ਦਿੰਦੇ ਆਂ, ਉਸ ਹਿਸਾਬ ਤੇ ਕੀਤੀ। ਤੇ ਆਹ ਜਿਹੜੀ ਬਾਹਰ ਤੁਸੀਂ ਆਹ ਇੱਟ ਵੇਖਦੇ ਪਏ, ਨਾਨਕਸ਼ਾਹੀ ਇੱਟ, ਮੈਨੂੰ ਤਾਂ ਲੱਗਦਾ ਯਾਰ ਨਾਨਕਸ਼ਾਹੀ ਇੱਟ ਹੀ ਏ। ਇਹ ਬਾਹਰ ਇਹਦੇ 'ਚ ਚੌਰਸ ਚੌਰਸ ਇੱਟਾਂ ਲਾਈਆਂ ਪਈਆਂ ਤੇ ਜਿਹੜੇ ਅੰਦਰ ਵਾਸਤੇ ਜਿਹੜੇ ਰੋੜੇ ਰੂੜੇ, ਜਿਵੇਂ ਆਪਾਂ ਨੀਆਂ ਦੇ ਵਿੱਚ ਸਾਰਾ ਧੱਕ ਧੁੱਕ ਦੇ ਨਾ ਕੂੜਾ ਕਰਕਟ, ਉਵੇਂ ਇਹਨਾਂ ਦੇ ਵਿੱਚ ਸੱਟਿਆ। ਤੇ ਆ ਜਾਓ ਫਿਰ। ਹਨੂਮਾਨਗੜ੍ਹ ਦਾ ਇਹ ਜ਼ਿਲ੍ਹਾ ਯਾਰ ਸ਼੍ਰੀ ਗੰਗਾਨਗਰ ਤੋਂ ਇਹਨੂੰ ਅਲੱਗ ਕੀਤਾ ਗਿਆ ਸੀਗਾ ਕੁਝ ਸਾਲਾਂ ਪਹਿਲਾਂ, ਤੇ ਹੁਣ ਜਿਹੜਾ ਇਹ ਹਨੂਮਾਨਗੜ੍ਹ, ਇਹ ਵੀ ਇੱਕ ਜ਼ਿਲ੍ਹਾ ਹੀ ਬਣ ਗਿਆ। ਤੇ ਆਹ ਤੁਸੀਂ ਦੇਖੋ ਵੀ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਬਾਹਰ ਅੱਗੇ ਲੈ ਆ ਯਾਰ। ਆਹ ਤੁਸੀਂ ਦੇਖੋ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਬਾਹਰ ਜਿਹੜੀਆਂ ਇੱਟਾਂ ਲੱਗੀਆਂ ਗਈਆਂ, ਉਹ ਪਲੇਨ ਤੇ ਚੌਰਸ ਲਾ ਦਿੱਤੀਆਂ ਤੇ ਜਿਹੜਾ ਅੰਦਰ ਲਾਇਆ ਉਹ ਕੂੜਾ ਕਰਕਟ, ਰੋੜੇ ਰੂੜੇ ਜਾਂ ਹੋਰ ਨਿੱਕਰ ਚੁੱਕੜ ਜਿਹਾ ਉਹ ਅੰਦਰ ਲਾ ਦਿੱਤਾ। ਤੇ ਆਹ ਵੇਖੋ ਸਾਰੀ ਮਿੱਟੀ ਦੀ ਚਿਣਾਈ। ਤੇ ਯਾਰ ਮਿੱਟੀ ਬੜੇ ਵਧੀਆ ਕਿਸਮ ਦੀ, ਐਨ ਚੀਕਣੀ ਮਿੱਟੀ ਜਿਹੜੀ ਐ ਛੇਤੀ ਕਿਤੇ ਖੁਰਦੀ ਨੀ ਗੀ, ਉਹ ਅੰਦਰ ਲਾਈ ਗਈ ਏ। ਤੇ ਤੁਸੀਂ ਦੇਖੋ ਵੀ ਇਹਨੂੰ ਬਣਨ ਤੇ ਕਿੰਨਾ ਟਾਈਮ ਲੱਗਾ ਹੋਣਾ, ਕਿੰਨੇ ਕਰ ਲਓ ਵੀ ਕਿੰਨਾ ਘੈਂਟ ਵਿਊ ਆਉਂਦਾ ਪਿਆ ਵੀ ਹੁਣ ਤਾਂ ਧੁੱਪ ਚੜ੍ਹੀ, ਦੁਪਹਿਰਾਂ ਲੱਗੀਆਂ ਨੇ ਤੇ ਸ਼ਾਮ ਦਾ ਵਿਊ ਇੱਥੇ ਐ ਅੱਤ ਆਉਂਦਾ ਹੋਣਾ ਵੀ ਸਾਰਾ ਜਿਹੜਾ ਹਨੂਮਾਨਗੜ੍ਹ ਕਿਲ੍ਹਾ ਉਹ ਇੱਥੋਂ ਸਾਰਾ ਦਿਖਦਾ ਪਿਆ ਵੀ 45 ਫੁੱਟ ਦੇ ਉੱਚੇ ਖੜ੍ਹੇ ਆ, 45 ਤੋਂ ਵੀ ਜ਼ਿਆਦਾ ਹੋ ਸਕਦਾ, ਤੇ ਕਿਉਂਕਿ 45 ਫੁੱਟ ਦੇ ਤਾਂ ਮੀਨਾਰ ਨੇ। ਤੇ ਪਏ ਜੇ ਨਾ ਇੱਥੇ ਸਿਪਾਹੀ ਮੇਰੇ ਹਿਸਾਬ ਨਾਲ ਤਾਂ ਇੰਜ ਹੀ ਬਹਿੰਦੇ ਹੋਣੇ, ਇੰਜ ਬਹਿ ਕੇ ਤੇ ਇੱਥੇ ਪੂਰੀ ਨਜ਼ਰ ਆ। ਉਹ ਵੇਖੋ ਵੀ ਕਿੰਨੀ ਦੂਰ ਤੱਕ ਜਾਂਦੀ ਨਿਗਾਹ, ਆਹ ਦੇਖੋ। ਤੇ ਐਵੇਂ ਦੇ ਜਿਹੜੇ ਆਲੇ ਨੇ ਉਹ ਵੇਖੋ ਵੀ ਕਿੰਨੇ ਹੀ ਬਣੇ ਨੇ, ਉਹ ਸਾਰੇ ਉੱਧਰ ਘੁਮਾ ਦੇ। ਤੇ ਆਹ ਤੁਸੀਂ ਦੇਖੋ ਵੀ ਐਵੇਂ ਦੇ ਆਲੇ ਆ ਇੱਥੇ ਵੀ ਬਣਿਆ ਹੋ ਸਕਦਾ ਸੀ, ਬੰਦ ਕਰ ਦਿੱਤਾ। ਤੇ ਆਹ ਵੀ ਇੱਕ ਬਣਿਆ, ਆਹ ਵੀ ਬਣਿਆ, ਉਹ ਵੀ ਬਣਿਆ, ਵੀ ਪੂਰੇ ਯਾਰ ਇੱਥੇ ਸਿਪਾਹੀਆਂ ਵਾਸਤੇ ਜਿਹੜੇ ਇਹ ਪਹਿਰਾ ਦਿੰਦੇ, ਉਹਨਾਂ ਵਾਸਤੇ ਐਵੇਂ ਦੇ ਮੀਨਾਰ ਬਣਾਏ ਜਾਂਦੇ ਸੀਗੇ ਤਾਂ ਜੋ ਜਿਹੜੇ ਦੁਸ਼ਮਣ ਤੇ ਪੂਰੀ ਕੜੀ ਨਿਗਾਹ ਰੱਖ ਸਕਣ। ਆ ਜਾਓ। ਕਿੰਨੀ ਕਿੰਨੀ ਯਾਰ ਚੌੜੀ ਕੰਧ ਇਹ ਹੋਣੀ ਆ, ਮੇਰੇ ਹਿਸਾਬ ਨਾਲ ਵੀ 2 ਫੁੱਟ ਚੌੜੀ ਹੋਣੀ ਕੰਧ। ਤੇ ਤੁਸੀਂ ਦੇਖੋ ਵੀ ਕੰਧਾਂ ਇੰਨੀਆਂ ਚੌੜੀਆਂ ਰੱਖੀਆਂ ਗਈਆਂ ਤੇ ਇਹਦੀ ਨੀਂਹ ਕਿੰਨੀ ਰੱਖੀ ਹੋਣੀ। ਨੀਂਹ ਤਾਂ ਫਿਰ ਮੈਨੂੰ ਲੱਗਦਾ ਵੀ 10-10, 20-20 ਫੁੱਟ ਚੌੜੀ ਹੋਣੀ ਵਾ ਤੇ ਡੂੰਘੀ ਕਿੰਨੀ ਹੋਣੀ, ਇਹ ਵੀ ਹਿਸਾਬ ਲਾ ਲਓ। ਆਹ ਦੇਖੋ ਤੁਸੀਂ ਵੀ ਮੀਨਾਰਾਂ ਦਾ ਕੀ ਹਾਲ ਹੋਇਆ ਪਿਆ ਜੀ। ਵੀ ਥੋੜ੍ਹਾ ਬਹੁਤਾ ਇਹ ਕਿਲ੍ਹੇ ਨੂੰ ਰੈਨੋਵੇਟ ਕੀਤਾ ਤੇ ਬਾਕੀ ਇੱਧਰ ਤਾਂ ਤੁਸੀਂ ਦੇਖੋ ਵੀ ਸੱਤਿਆਨਾਸ਼ ਹੀ ਹੋਇਆ ਪਿਆ। ਹੁਣ ਇਹ ਨਹੀਂ ਪਤਾ ਵੀ ਕਦੋਂ ਇਹਨਾਂ ਉਧਰ ਥੱਲੇ ਨੂੰ ਡਿੱਗ ਪੈਣਾ।
ਤੇ ਆਪ ਨੂੰ ਵੀ ਕਿਆ ਡਰ ਲੱਗਦਾ।
ਹਾਂ, ਵੇਖੋ, ਵੇਖੋ ਤੁਸੀਂ।
ਓਏ, ਮੈਨੂੰ ਤੇ ਆਉਣ ਲੱਗੇ ਹੀ ਡਰ ਲੱਗਦਾ।
ਆ ਜਾ, ਆ ਜਾ, ਆ ਜਾ ਕੈਮਰਾਮੈਨ। ਜਿਹੜਾ ਸਾਡਾ ਕੈਮਰਾਮੈਨ ਹੈ, ਇਹ ਵੀ ਬੜਾ ਡਰਦਾ। ਆਹ ਦੇਖੋ ਤੁਸੀਂ ਇੱਟ। ਇਹ ਯਾਰ ਉਦੋਂ ਛੋਟੀ ਇੱਟ ਕਿਉਂ ਬਣਾਈ ਜਾਂਦੀ ਸੀਗੀ? ਕਿਉਂਕਿ ਉਦੋਂ ਜ਼ਿਆਦਾਤਰ ਤਾਂ ਜਿਹੜੀ ਇੱਟ ਪਕਾਈ ਜਾਂਦੀ ਸੀਗੀ ਲੱਕੜ ਨਾਲ, ਤੇ ਲੱਕੜ ਦਾ ਸੇਕਾ ਘੱਟ ਹੋਣ ਕਰਕੇ ਛੋਟੀ ਇੱਟ ਰੱਖੀ ਜਾਂਦੀ ਸੀਗੀ ਤਾਂ ਜੋ ਜਿਹੜੀ ਐ ਚੰਗੀ ਤਰ੍ਹਾਂ ਪੱਕ ਜਾਂਦੀ ਸੀਗੀ। ਹੁਣ ਤਾਂ ਬੜਾ ਕੁਝ ਆ ਗਿਆ, ਬੂਰਾ ਆ ਗਿਆ, ਕੋਲਾ ਆ ਗਿਆ, ਫੱਕ ਜਿਹੀ ਨਾਲ ਵੀ ਪਕਾ ਦਿੰਦੇ ਨੇ, ਤੇ ਉਦੋਂ ਇਸ ਕਰਕੇ ਛੋਟੀ ਇੱਟ ਦਾ ਸਾਈਜ਼ ਰੱਖਦੇ ਹੁੰਦੇ ਸੀਗੇ। ਆਇਓ ਅੱਗੇ।
ਓਏ, ਉਹ ਐਂ ਕਹਿੰਦੇ ਆ ਕਿ ਭਾਈ ਯਹਾਂ ਪੇ ਇਹ ਹੈ। ਚੁੱਪ ਆ।
ਇੱਥੋਂ ਲੈ ਫੋਟੋ ਖਿੱਚ, ਫੋਟੋ।
ਮਿੱਤਰੋ, ਇਹ ਕਿਲ੍ਹੇ ਨੂੰ ਬਟਨੇਰ ਦੇ ਰਾਜਾ ਨੇ ਬਣਾਇਆ ਸੀਗਾ ਤੇ ਇਸ ਕਰਕੇ ਉਹਨੇ ਇਸ ਕਿਲ੍ਹੇ ਦਾ ਨਾਂ ਵੀ ਬਟਨੇਰ ਰੱਖ ਦਿੱਤਾ, ਯਾਨੀ ਕਿ ਬਟਨੇਰ ਦਾ ਕਿਲ੍ਹਾ। ਤੇ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਹਨੂਮਾਨਗੜ੍ਹ ਏ, ਉਹਦਾ ਨਾਂ ਵੀ ਪਹਿਲਾਂ ਬਟਨੇਰ ਹੀ ਸੀਗਾ, ਉਹਦਾ ਬਾਅਦ ਵਿੱਚ ਬਦਲ ਕੇ ਹਨੂਮਾਨਗੜ੍ਹ ਰੱਖ ਦਿੱਤਾ ਤੇ ਜਿਹਦੇ ਕਰਕੇ ਇਸ ਕਿਲ੍ਹੇ ਦਾ ਨਾਂ ਵੀ ਹਨੂਮਾਨਗੜ੍ਹ ਕਿਲ੍ਹਾ ਪੈ ਗਿਆ। ਤੇ ਜਿਹੜਾ ਬਟਨੇਰ ਦਾ ਰਾਜਾ ਸੀਗਾ, ਉਹ ਬਹੁਤ ਸ਼ਕਤੀਸ਼ਾਲੀ ਰਾਜਾ ਸੀਗਾ। ਉਹ ਕਹਿੰਦਾ ਸੀਗਾ ਵੀ ਇਹ ਦੁਨੀਆ ਦਾ ਦੂਜਾ ਕਿਲ੍ਹਾ ਹੈ ਵੀ ਜਿਹੜਾ ਸਭ ਤੋਂ ਸ਼ਕਤੀਸ਼ਾਲੀ ਕਿਲ੍ਹਾ ਹੈ। ਤੇ ਤੁਸੀਂ ਅੱਜ ਵੇਖੋ ਵੀ ਇਸ ਸਭ ਤੋਂ ਸ਼ਕਤੀਸ਼ਾਲੀ ਕਿਲ੍ਹੇ ਦਾ ਕੀ ਹਾਲ ਹੋਇਆ ਪਿਆ। ਐਂ ਇੱਟਾਂ ਹੀ ਇੱਟਾਂ ਹੋਈਆਂ ਪਈਆਂ ਨੇ ਵੀ ਥਾਂ ਥਾਂ ਤੇ ਇੱਟਾਂ ਹੀ ਇੱਟਾਂ ਪਈਆਂ ਨੇ। ਤੇ ਬਾਕੀ ਯਾਰ ਉੱਚਾ ਬਹੁਤ ਬਣਾਇਆ ਗਿਆ ਕਿਲ੍ਹਾ ਵੀ। ਇਸ ਕਿਲ੍ਹੇ ਨੂੰ ਭੂਤਾਂ ਵਾਲਾ ਕਿਲ੍ਹਾ ਵੀ ਬੋਲਦੇ ਨੇ ਵੀ ਇਸ ਕਿਲ੍ਹੇ ਦੇ ਵਿੱਚ ਭੂਤ ਵੀ ਰਹਿੰਦੇ ਨੇ। ਤੇ ਖੈਰ ਹੁਣ ਕਿੰਨੀ ਕੁ ਇਸ ਗੱਲ ਦੇ ਵਿੱਚ ਸੱਚਾਈ, ਉਹ ਤਾਂ ਆਪਾਂ ਨੂੰ ਨਹੀਂ ਪਤਾ। ਬਾਕੀ ਯਾਰ ਆਹ ਤੁਸੀਂ ਕਿਲ੍ਹਾ ਵੇਖ ਲਓ ਵੀ ਕਿਲ੍ਹਾ ਵਾਕਿਆ ਹੀ ਯਾਰ ਆਪਦੇ ਆਪ ਦੇ ਵਿੱਚ ਕਹਿੰਦਾ ਕਹਾਉਂਦਾ ਕਿਲ੍ਹਾ। ਕਿਲ੍ਹੇ ਦੀਆਂ ਵੀ ਵੇਖੋ ਕੰਧਾਂ ਵੇਖੋ ਵੀ ਐਂ ਕਿੰਨੀਆਂ ਕਿੰਨੀਆਂ ਚੌੜੀਆਂ ਤੇ ਆਹ ਮੋਰਾ ਵੇਖੋ ਵੀ ਕਿੰਨਾ ਸੋਹਣਾ ਲੱਗਣ ਡਿਆ, ਹੈ ਨਾ। ਤੇ ਆਜੋ ਫਿਰ ਅੱਗੇ ਚੱਲ ਕੇ ਆਪਾਂ ਤੁਹਾਨੂੰ ਹੋਰ ਕੁਝ ਵਿਖਾਉਣਾ।
ਭਾਈ ਆਹ ਵੇਖਦੇ ਪਏ ਜੇ ਨਾ, ਮੋਰਾ ਛੱਡਿਆ, ਨਾਲੀ ਛੱਡੀ। ਇਹ ਤੁਸੀਂ ਅੱਗੇ ਆ ਕੇ ਵੇਖੋ ਵੀ ਆਹ ਦੇਖੋ ਵੀ ਅੰਦਰ ਤਿੰਨ ਨਾਲੀਆਂ ਹੋਰ ਬਣਾਈਆਂ ਗਈਆਂ। ਇੱਕ ਤੇ ਸਿਪਾਹੀ ਖੜ੍ਹ ਕੇ ਆਪਦੀ ਜਿਹੜੀ ਬੰਦੂਕ ਏ, ਉਹ ਤਿੰਨ ਦਿਸ਼ਾ ਦੇ ਵਿੱਚ ਘੁਮਾ ਸਕਦਾ, ਯਾਨੀ ਕਿ 40 ਡਿਗਰੀ ਦੇ ਕੋਣ ਤੇ ਉਹ ਜਿਹੜਾ ਵਾਰ ਕਰ ਸਕਦਾ। ਤੁਸੀਂ ਦੇਖੋ ਵੀ ਇੱਕ ਸਿੱਧੀ ਆ ਤੇ ਬਾਕੀ ਜਿਹੜੀਆਂ ਦੋਵੇਂ ਉਹ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਸਾਈਡ ਤੇ। ਤੇ ਆਹ ਵੇਖੋ ਵੀ ਇੱਥੋਂ ਐ ਦੁਸ਼ਮਣ ਐ ਪੂਰਾ ਦਿਸਦਾ ਵੀ ਹੁਣ ਤਾਂ ਘਰ ਦਿਸਦੇ ਪਏ ਨਾ, ਵੀ ਉਦੋਂ ਦੁਸ਼ਮਣ ਹੋ ਸਕਦਾ ਵੀ ਇੱਥੋਂ ਐਂ ਪੂਰਾ ਦਿਸਦਾ ਹੋਵੇ। ਤੇ ਕਈ ਲੜਾਈਆਂ ਇਸ ਕਿਲ੍ਹੇ ਤੇ ਲੱਗੀਆਂ ਨੇ ਤੇ ਕੋਈ ਵੀ ਨਹੀਂ ਐਵੇਂ ਦਾ ਬੰਦਾ ਰਿਹਾ ਵੀ ਜਿਹੜਾ ਇਸ ਕਿਲ੍ਹੇ ਨੂੰ ਢਾਹ ਸਕੇ, ਕਿਉਂਕਿ ਬੜਾ ਉੱਚਾ ਤੇ ਮਜ਼ਬੂਤ ਬਣਾਇਆ ਗਿਆ ਇਹ ਕਿਲ੍ਹਾ। ਮੋਟੀ ਇੱਟ ਵੀ ਵਰਤੀ ਗਈ ਯਾਰ, ਆਹ ਵੇ, ਹਨਾ?
ਸਹੀ।
ਪਰ ਜਿਹੜੀ ਆਹ ਮੋਟੀ ਇੱਟ ਏ ਉਹ ਕੱਚੀ ਏ ਤੇ ਜਿਹੜੀ ਆਹ ਛੋਟੀ ਏ ਉਹ ਪੂਰੀ ਪੱਕੀ। ਜਿਵੇਂ ਯਾਰ ਮੋਟੀ ਇੱਟ ਨੂੰ ਸੇਕਾ ਘੱਟ ਲੱਗਦਾ, ਕਿਉਂਕਿ ਉਦੋਂ ਲੱਕੜਾਂ ਨਾਲ ਪਕਾਈ ਜਾਂਦੀ ਸੀ ਨਾ ਇੱਟ, ਇਸ ਕਰਕੇ। ਆਇਓ, ਇੱਥੇ ਆਇਓ। ਓਏ ਹੋਏ, ਇੱਧਰ ਵੇਖੋ ਸੋਹਣਿਓ, ਕਿੰਨਾ ਘੈਂਟ ਅਜਬ ਨਜ਼ਾਰਾ ਵੀ ਸਾਰਾ। ਤੁਸੀਂ ਦੇਖੋ ਵੀ ਆਹ ਯਾਰ, ਆਹ ਹੋਈ ਵਾ ਜਿਹਦੇ ਮਿਸਤਰੀਆਂ ਦੇ ਹੱਥਾਂ ਦੀ ਲੱਗੀ ਹੋਈ ਟਾਇਲ। ਤੇ ਆਹ ਜਿਹੜੀ ਉੱਤੇ ਤੁਸੀਂ ਵੇਖਦੇ ਪਏ ਜੇ, ਇਹ ਪੁਰਾਣੇ ਮਿਸਤਰੀਆਂ ਦੇ ਜਿਹੜੇ ਜਿਨ੍ਹਾਂ ਦਾ ਦੁਨੀਆ ਤੇ ਨਾਮ ਨਿਸ਼ਾਨ ਹੀ ਨਹੀਂ ਰਹਿ ਗਿਆ, ਹਨਾ? ਤਾਂ ਉਹਨਾਂ ਦੇ ਹੱਥਾਂ ਦੀ ਇਹ, ਕਿੰਨੇ ਹੱਥ ਯਾਰ ਇਸ ਟਾਇਲ ਨੂੰ ਲੱਗੇ ਹੋਣੇ, ਜਿੰਨੇ ਮਿੱਟੀ ਗੋਈ, ਜਿੰਨੇ ਫਿਰ ਬਣਾਈ, ਜਿੰਨੇ ਕੱਢੀ ਭੱਠੇ ਤੋਂ, ਹਨਾ, ਜਿੰਨੇ ਲਾਈ, ਤਾਰ ਤੂਰ ਕਿਤੇ ਬੜੇ ਹੱਥ ਇਹਨੂੰ ਲੱਗੇ ਹੋਣਗੇ।
ਮਿਸਤਰੀ ਹੋਣੇ ਨੇ ਜਿਨ੍ਹਾਂ ਨੇ ਬਣਾਈ।
ਹਾਂ, ਵੀ ਇੰਨੇ ਵੇਖ ਲਓ ਜਿਗਰੇ ਦੇ ਨਾਲ ਲੱਗੇ ਰਹੇ ਵੀ ਅੱਜ ਤੱਕ। ਅੱਜ ਕੱਲ੍ਹ ਦੇ ਜਿਹੜੇ ਮਿਸਤਰੀ ਏ, ਉਹ ਜ਼ਿਆਦਾ ਇੰਸਟਰੂਮੈਂਟ ਹੋਣ ਦੇ ਕਾਰਨ ਵੀ ਆਪਦਾ ਹੌਸਲਾ ਹੌਸਲਾ ਛੱਡ ਜਾਂਦੇ ਵੀ ਇਹ ਕਿੱਥੇ ਬਣੇਗਾ। ਪਰ ਦਾਤ ਏ ਉਹਨਾਂ ਬੰਦਿਆਂ ਦੀ ਵੀ ਜਿਨ੍ਹਾਂ ਨੇ ਦੇਖੋ ਹੌਸਲੇ ਨਾਲ ਵੀ ਕਿੰਨਾ ਵੱਡਾ ਮਹਿਲ ਖੜ੍ਹਾ ਕਰ ਦਿੱਤਾ, ਹਨਾ। ਮਿਸਾਲ ਏ ਯਾਰ ਇੱਕ ਜਿਹੜੀ ਇੱਥੇ ਹੌਸਲੇ ਦੀ ਵੀ ਅੱਜ ਕੱਲ੍ਹ ਬੰਦੇ ਮਾੜਾ ਜਿਹਾ ਕੰਮ ਹੋਵੇ ਪਹਾੜ ਜਿੱਡਾ ਦਿਸਦਾ, ਪਰ ਉਦੋਂ ਤੁਸੀਂ ਦੇਖੋ ਵੀ ਪਹਾੜ ਹੀ ਖੜ੍ਹੇ ਕਰਨੇ ਹੁੰਦੇ ਤਾਂ ਐਡੇ ਐਡੇ ਜਿਗਰੇ ਹੁੰਦੇ ਸੀ ਲੋਕਾਂ ਕੋਲ। ਤੇ ਹੁਣ ਤੁਸੀਂ ਆਹ ਵੇਖਦੇ ਪਏ ਜੇ, ਇਹ ਰੈਨੋਵੇਟ ਕੀਤਾ ਅੱਜ ਦੇ ਮਿਸਤਰੀਆਂ ਨੇ, ਰਾਜਸਥਾਨ ਦੀ ਸਰਕਾਰ ਨੇ ਰੈਨੋਵੇਟ ਕਰਵਾਇਆ। ਤੇ ਇਹਦੇ 'ਚ ਵੀ ਯਾਰ ਚੂਨਾ ਪੱਥਰ ਲਾਇਆ, ਤੁਸੀਂ ਦੇਖੋ ਵੀ ਜਿਵੇਂ ਨਾ ਯਾਰ ਵੀ ਰਾਜਸਥਾਨ ਦੇ ਵਿੱਚ ਅੱਜ ਵੀ ਲੋਕ ਚੂਨੇ ਪੱਥਰ ਨਾਲ ਘਰ ਬਣਾਉਂਦੇ ਨੇ ਕਈ, ਸਾਰੀਆਂ ਥਾਵਾਂ ਤੇ ਤਾਂ ਨਹੀਂ ਪਰ ਕਈ ਕਈ ਜਗ੍ਹਾ ਤੇ, ਪਰ ਇੱਥੇ ਵੀ ਉਹਨਾਂ ਚੂਨਾ ਪੱਥਰ ਲਾਇਆ।
ਮਿੱਤਰੋ, ਹੁਣ ਤੁਸੀਂ ਆਹ ਜਿਹੜੇ ਕੰਧਾਂ ਵੇਖਦੇ ਪਏ ਜੇ ਨਾ, ਤੇ ਕੰਧਾਂ ਦੇ ਨਾਲ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਸ਼ੁਰੂ ਤੋਂ ਬੁਰਜ ਵਿਖਾਏ ਸੀਗੇ, ਉਹਨਾਂ ਬੁਰਜਾਂ ਦੀ ਗਿਣਤੀ ਹੈਗੀ 52। 52 ਬੁਰਜ, ਹਿਸਾਬ ਲਾ ਲਓ ਵੀ ਇੰਨੇ ਵੱਡੇ ਵੱਡੇ ਬਣਾਏ ਗਏ ਆ। ਇੱਥੇ ਵੀ ਬੁਰਜ ਸੀਗਾ ਜਿਹੜਾ ਤੋਂ ਹੁਣ ਢਹਿ ਢੇਰੀ ਹੋ ਗਿਆ। ਤੇ ਜਿੱਥੋਂ ਤੱਕ ਮੇਰੇ ਹਿਸਾਬ ਨਾਲ ਵੀ ਇਸ ਕਿਲ੍ਹੇ ਨੂੰ ਬਣਾਉਣ ਵਾਸਤੇ ਵੀ ਉਹ ਰਾਜਾ ਬਟਨੇਰ ਨੇ ਆਪਦਾ ਹੀ ਭੱਠਾ ਲਾਇਆ ਹੋਣਾ।
ਚੈਨਲ ਦਾ ਨਾਂ ਲਿਖਦਾ Teji Travel, ਹਨਾ? ਜੇ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਦਵਾ ਦਵ ਸਬਸਕ੍ਰਾਈਬ ਕਰ ਲਓ ਫਿਰ।
ਇੱਧਰ ਤਾਂ ਆਪਾਂ ਗਏ ਨਹੀਂ, ਗਏ ਸੀ? ਨਹੀਂ ਗਏ। ਮੁੜ ਗਏ ਸੀ।
ਤੁਸੀਂ ਵੇਖਦੇ ਪਏ ਜੇ ਨਾ, ਇਹ ਰੈਨੋਵੇਟ ਕੀਤਾ ਯਾਰ, ਇੱਕ ਜਿਹੜਾ ਪਾਸਾ ਇਹਦਾ ਸਾਰਾ ਹੀ ਰੈਨੋਵੇਟ ਕੀਤਾ ਇੱਕ ਸਾਈਡ ਵਾਲਾ। ਤੇ ਉਹ ਜਿਹੜੀ ਆ ਪਹਿਲਾਂ ਤੁਹਾਨੂੰ ਦਿਖਾਈਆਂ ਵੀ ਦੋ ਸਾਈਡ ਉਹ ਜਮਾਂ ਹੀ ਨਹੀਂ ਕੀਤੀਆਂ ਯਾਰ, ਉਹ ਜਮਾਂ ਹੀ ਟੁੱਟੀਆਂ ਪਈਆਂ ਨੇ। ਤੇ ਜਿਹੜਾ ਤੁਸੀਂ ਆਹ ਵੇਖਦੇ ਪਏ ਨਾ, ਇੱਧਰ ਸਾਰੀ ਰੈਨੋਵੇਟ ਹੋਈ ਆ, ਪਰ ਇਹਦੇ 'ਚ ਉਹ ਜਿਹੜੀ ਗੱਲਬਾਤ ਵੀ ਨਹੀਂ ਹੈਗੀ।
ਕਿਆ ਵਿਊ ਆਂਦਾ ਉੱਧਰ।
ਵੀ ਜਿਹੜੀ ਉਹ ਉਧਰ ਆਇਓ।
ਤੇ ਮਿੱਤਰੋ, ਆਹ ਜੇ ਕਿਲ੍ਹੇ ਦਾ ਖੂਹ, ਬੜਾ ਤਕੜਾ ਖੂਹ ਹੈ, ਮੈਂ ਤੁਹਾਨੂੰ ਵਿਖਾਉਣਾ। ਇਹ ਆਹ ਵੇ ਉੱਥੇ ਪਈ। ਆਹ ਵੇਖੋ ਵੀ ਯਾਰ, ਆਹ ਪਤਾ ਨਹੀਂ ਖਾਲੀਆਂ ਖੂਲੀਆਂ ਜਾਂ ਕਾਹਦੇ ਵਾਸਤੇ ਬਣਾਈਆਂ। ਆਹ ਤੁਸੀਂ ਦੇਖੋ, ਆਹ।
ਉਹ ਹੈ ਨਹਾਣ ਵਾਲੋ ਹੀ ਹੈ ਬਾਵਲਾ। ਜੇ ਈਂ ਮਾਂ ਨਹਾਏੜੋ ਮਜ਼ੋ ਹੀ ਆ ਜੇ। तुझे नीचे ताई जावां तो इसी कोई जगह कोनी जठे सुलटी।
ਇਹ ਸੀਗਾ ਆਪਣਾ ਹਨੂਮਾਨਗੜ੍ਹ ਦਾ ਕਿਲ੍ਹਾ, ਜਿਹੜਾ ਕਿ 1735 ਸਾਲ ਪੁਰਾਣਾ ਹੈ। ਤੇ ਤੁਹਾਨੂੰ ਕਿਵੇਂ ਦਾ ਲੱਗਾ, ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਆ ਜੇ। ਤੇ ਆਪਣੇ ਦੁਆਰਾ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ ਕਰ ਦਿਆ ਜੇ ਵੀਡੀਓ ਨੂੰ, ਤੇ ਬਾਕੀ ਜੇ ਕੋਈ ਗਲਤੀ ਗੁਲਤੀ ਹੋ ਗਈ ਹੋਵੇ ਵੀਡੀਓ ਦੇ ਵਿੱਚ ਤੇ ਮਾਫ ਕਰਿਆ ਜੇ। ਤੇ ਮਿਲਾਂਗੇ ਆਪਾਂ ਹੁਣ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਧਾਕੜ ਜਿਹੀ ਵੀਡੀਓ ਦੇ ਨਾਲ। ਤੇ okay, bye, love you all. ਤੇ ਚੈਨਲ ਨੂੰ ਸਬਸਕ੍ਰਾਈਬ ਠੋਕ ਦਿਓ ਫਿਰ। ਚਲੋ ਫਿਰ ਚੱਲੀਏ।